ਲੈਟਰ ਦੇ ਵਿੱਚ ਅਸੀਂ ਲੈਟਰ ਤੁਹਾਨੂੰ ਕਿੰਨੇ ਲਿਖਾਏ ਨੇ? ਮੈਂ ਫੋਨ ਨਹੀਂ ਕਰਦੇ। ਪੰਜ, ਛੇ, ਛੇ ਪੈਰਾਗ੍ਰਾਫ ਨੇ। ਵਧੀਆ ਜੀ। ਹਾਂਜੀ, ਮੇਰਾ ਨਾਮ ਸੁਖਜੀਤ ਸਿੰਘ ਹੈ ਜੀ। ਅੰਗਰੇਜ਼ੀ ਮਾਸਟਰ ਹੈ ਜੀ ਮੈਂ ਸਰਕਾਰੀ ਹਾਈ ਸਕੂਲ ਜਵੱਦੀ ਵਿਖੇ।
ਹਾਂਜੀ।
ਅੱਜ ਪਹਿਲੇ ਦਿਨ ਅਸੀਂ ਬੱਚਿਆਂ ਨੂੰ ਬੁਲਾਇਆ।
ਹਾਂਜੀ।
ਸਰਕਾਰ ਨੇ ਹਦਾਇਤਾਂ ਕੀਤੀਆਂ ਸੀਗੀਆਂ ਕਿ ਮੀਂਹ ਪੈਣ ਤੋਂ ਬਾਅਦ, ਕਿਉਂਕਿ ਲਗਾਤਾਰ 10-12 ਦਿਨ ਮੀਂਹ ਪੈਂਦਾ ਰਿਹਾ, ਜਿਸ ਕਾਰਨ ਕਮਰੇ ਜੋ ਸਕੂਲ ਦੇ ਸੀਗੇ ਉਹ ਲਗਾਤਾਰ ਬੰਦ ਰਹੇ।
ਹਾਂਜੀ।
ਸਕੂਲ ਦੇ ਕੈਂਪਸ ਵਿੱਚ ਲਗਾਤਾਰ ਜੋ ਪਾਣੀ ਉਹ ਵੀ ਜਮ੍ਹਾਂ ਹੁੰਦਾ ਰਿਹਾ, ਕਿਉਂਕਿ ਸ਼ਹਿਰ ਦਾ ਸਕੂਲ ਹੋਣ ਕਾਰਨ ਸੀਵਰੇਜ ਦੀ ਸਮੱਸਿਆ ਵੀ ਸੀਗੀ।
ਹਾਂਜੀ।
ਉਹ ਵੀ ਆ ਕੇ ਕੱਲ੍ਹ ਅਸੀਂ ਸਾਰਾ ਅਧਿਆਪਕਾਂ ਦੁਆਰਾ ਸਾਫ਼ ਕਰਵਾਇਆ ਗਿਆ। ਕਮਰਿਆਂ ਨੂੰ ਖੋਲ੍ਹ ਕੇ, ਬਹੁਤ ਸਲਾਬਾ ਸੀਗਾ। ਕੋਸ਼ਿਸ਼ ਕੀਤੀ ਗਈ ਕਿ ਸਟੈਂਡਿੰਗ ਫੈਨ ਲਿਆ ਕੇ ਉਹਨਾਂ ਨੂੰ ਸੁਕਾਇਆ ਜਾਵੇ, ਹਵਾ ਲਵਾਈ ਗਈ।
ਹਾਂਜੀ।
ਨਾਲ ਦੀ ਨਾਲ ਹੀ ਜੋ ਸਾਡੇ ਕਮਰਿਆਂ ਦੇ ਵਿੱਚ ਪੱਖੇ ਸੀ, ਉਹਨਾਂ 'ਚ ਛੱਤ ਤੋਂ ਜੋ ਪਾਣੀ ਆਇਆ, ਉਹਨਾਂ ਨੂੰ ਵੀ ਖੋਲ੍ਹ ਕੇ ਅਸੀਂ ਧੁੱਪ ਲਵਾ ਕੇ ਇਲੈਕਟ੍ਰੀਸ਼ਨ ਦੁਆਰਾ ਰਿਪੇਅਰ ਕਰਾਈ ਜੀ। ਅਤੇ ਬਿਮਾਰੀਆਂ ਤੋਂ ਬਚਾਉਣ ਲਈ, ਕਿਉਂਕਿ ਮੱਛਰ ਵਗੈਰਾ ਬਹੁਤ ਪੈਦਾ ਹੋ ਚੁੱਕਿਆ, ਜੀਅ ਜੰਤ ਅਜਿਹੇ ਹੋਰ ਬਹੁਤ ਜ਼ਹਿਰੀਲੇ ਪੈਦਾ ਹੋ ਚੁੱਕੇ ਹਨ, ਉਹਨਾਂ ਦੇ ਖਾਤਮੇ ਲਈ ਵੀ ਅਤੇ ਬੱਚਿਆਂ ਨੂੰ ਉਹਨਾਂ ਤੋਂ ਬਚਾਉਣ ਲਈ, ਆਪਣੇ ਆਪ ਨੂੰ ਵੀ ਬਚਣ ਲਈ ਅਸੀਂ ਫੋਗਿੰਗ ਵੀ ਕਰਵਾਈ ਹੈ ਜੀ। ਅਤੇ ਨਾਲ ਦੀ ਨਾਲ ਹੀ ਜੋ ਜਿਵੇਂ ਆਪਣੇ ਸਾਡੇ ਸਟੂਡੈਂਟਸ ਦੇ ਟੋਇਲਟਸ ਨੇ, ਲੜਕੀਆਂ ਦੇ ਨੇ, ਲੜਕਿਆਂ ਦੇ ਨੇ, ਜੈਂਟਸ ਸਟਾਫ ਦੇ ਨੇ, ਲੇਡੀ ਸਟਾਫ ਦੇ ਨੇ, ਉਹਨਾਂ ਸਾਰਿਆਂ ਨੂੰ ਵੀ ਵਧੀਆ ਤਰੀਕੇ ਨਾਲ ਸਫਾਈ ਕਰਾ ਕੇ ਸੈਨੀਟਾਈਜ਼ ਕੀਤਾ ਗਿਆ ਜੀ ਸਾਡੇ ਵੱਲੋਂ।
ਕਮਰੇ ਜਿਹੜੇ ਨੇ ਚੋਂਦੇ ਨੇ ਜਾਂ ਫਿਰ ਕਿੰਨੇ ਕੁ ਜਿਹੜੇ ਨੇ ਅਸੀਂ ਕਹਾਂਗੇ ਵੀ ਜਿੱਥੇ ਪ੍ਰੋਬਲਮ ਜਿਹੜੀ ਆ ਪਾਈ ਗਈ ਹੈ ਜੀ?
ਹਾਂਜੀ, ਸਾਡੇ ਸਕੂਲ ਦੇ ਵਿੱਚ ਲਗਭਗ 35-36 ਦੇ ਕਰੀਬ ਸਾਰੇ ਮਿਲਾ ਕੇ ਕਮਰੇ ਨੇ ਜੀ। ਇਹਨਾਂ ਵਿੱਚੋਂ ਸਾਡਾ ਇੱਕ ਓਲਡ ਵਿੰਗ ਆ ਜੀ, ਇਹਦੇ ਵਿੱਚ ਲਗਭਗ 14-15 ਕਮਰੇ ਨੇ, ਜੋ ਵੈਸੇ ਠੀਕ ਵੀ ਨੇ, ਪਰ ਜਦੋਂ ਹੁਣ ਬਾਰਿਸ਼ ਪਈ ਹੈ, ਲਗਾਤਾਰ ਬਾਰਿਸ਼ ਪੈਣ ਕਾਰਨ ਇੱਕ ਤਾਂ ਇਹਨਾਂ ਦੇ ਛੱਤਾਂ ਬਹੁਤ ਖਰਾਬ ਚੁੱਕੀਆਂ ਨੇ ਅਤੇ 8-10 ਕਮਰਿਆਂ ਦੀਆਂ ਜੋ ਕੰਧਾਂ ਨੇ ਉਹ ਵੀ ਕਿਤੇ ਨਾ ਕਿਤੇ ਦਬ ਕੇ ਉਹਨਾਂ 'ਚ ਤਰੇੜਾਂ ਪੈ ਚੁੱਕੀਆਂ ਨੇ। ਬਾਕੀ ਸਾਡਾ ਸਕੂਲ ਠੀਕ ਹੈ, ਇਹ ਜੋ ਪੁਰਾਣਾ ਕੈਂਪਸ ਹੈ ਇਹ ਕਿਤੇ ਨਾ ਕਿਤੇ ਮੁਰੰਮਤ ਭਾਲਦਾ ਹੈ।
ਸਰ, ਕਿੰਨੇ ਕੁ ਪਰਸੈਂਟ ਬੱਚੇ ਜਿਹੜੇ ਨੇ ਸਕੂਲ ਦੇ ਵਿੱਚ ਅੱਜ ਹਾਜ਼ਰ ਹੋਏ ਨੇ ਜੀ?
ਹਾਂਜੀ, ਸਾਡੇ ਸਕੂਲ ਦੇ ਵਿੱਚ ਲਗਭਗ 1000 ਦੇ ਕਰੀਬ ਬੱਚੇ ਨੇ ਜੀ ਅਤੇ ਇਹਦੇ ਵਿੱਚੋਂ 600 ਤੋਂ ਲੈ ਕੇ 650 ਦੇ ਕਰੀਬ ਬੱਚੇ, ਜੋ ਮਤਲਬ 60-65 ਦੇ ਕਰੀਬ ਪਰਸੈਂਟ ਦੇ ਕਰੀਬ ਬੱਚੇ ਹਾਜ਼ਰ ਨੇ ਜੀ।